ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ ਹੈ। ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਗਾਵਾਂ ਦੇ ਇਹ ਵਾਧਾ ਵੀ ਇੱਥੇ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਇਆ ਕਰੋ ਜੀ। ਆਪਣੀ ਗਰੰਟੀ ਤੇ ਤੇ ਆਪਣੀ ਸਮਝਦਾਰੀ ਨਾਲ ਪਸ਼ੂ ਲਿਆ ਕਰੋ, ਭਾਵੇਂ ਕੋਈ ਦੂਰ ਦਾ ਹੈ ਤੇ ਭਾਵੇਂ ਕੋਈ ਲਾਗੇ ਦਾ ਹੈ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ ਤੇ ਭਾਵੇਂ ਥੋੜ੍ਹੇ ਦੁੱਧ ਵਾਲੀ ਹੈ। ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਤੁਹਾਡਾ ਆਪਣਾ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਹਾਂਜੀ, ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਸ਼ੁਰੂਆਤ ਭਾਜੀ ਆ ਪਹਿਲੇ ਨੰਬਰ ਵਾਲੇ ਤੇ ਕਰ ਦਿੰਦੇ ਆ। ਇਹ ਵੈੜ ਸੂਈ ਜੇ ਪੰਦਰਾਂ ਕੁ ਦਿਨ ਹੋਏ ਸੂਈ ਨੂੰ, ਵੱਛਾ ਇਹਦੇ ਮਗਰ ਜੋ।
ਅੱਛਾ
ਹਾਂਜੀ, ਦੁੱਧ ਭਾਜੀ ਪੰਦਰਾਂ ਕਿਲੋ ਐ ਤਿਆਰ ਹੂੰ ਨੈਟ।
ਠੀਕ ਆ, ਤਿਆਰ ਜੀ ਬਿਲਕੁਲ।
ਹਾਂਜੀ, ਨੈਟ ਭਾਜੀ ਤਿਆਰ ਹੁਆ ਆਪਣਾ, ਬਾਕੀ ਚੋ ਕੇ ਤਸੱਲੀ ਕਰਕੇ ਇੱਥੋਂ ਖੜੇ
ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਹਨਾ, ਦੁੱਧ ਪੂਰਾ ਹੋਵੇ ਤੇ ਕੋਈ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ ਹਨਾ।
ਤਸੱਲੀ ਕਰਕੇ। ਹਾਂਜੀ ਭਾਜੀ, ਤੇ ਲੈ ਜੇ, ਨਹੀਂ ਤੇ ਰਹਿਣ ਦੇ, ਰਹਿਣ ਦੇ। ਹਾਂਜੀ ਭਾਜੀ,
ਕਿਤੇ ਵੀ ਪਸ਼ੂ ਲੈਣਾ ਹੁੰਦਾ ਵਾ, ਜਿੱਥੋਂ ਵੀ ਲੈਣਾ ਹੁੰਦਾ, ਅਗਲੇ ਦੇ ਘਰੇ ਹੀ ਆਪਣਾ ਵੇਖ ਚਾਖ ਕੇ ਲਿਆ ਕਰ।
ਸਟੈਂਡ ਲਾ ਦਿਓ ਉੱਧਰ।
ਬਾਕੀ ਅੱਜ ਥੋੜੀ ਤਿਲਕਣ ਤੁਲਕਣ, ਅੱਜ ਮੀਂਹ ਕਾਫੀ ਪੈ ਗਿਆ ਵਾ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਆ, ਥਣ ਵੀ ਚੰਗਾ ਦੂਰ ਦੂਰ ਲੱਗਾ ਆ, ਹੱਥ ਦੀ ਚਵਾਈ ਵਾਲਾ ਥਣ ਵਧੀਆ ਆ।
ਬਾਕੀ ਯਾਰ ਭਾਜੀ ਵੱਡੀ ਵੈੜ ਜੋ ਪੂਰੀ ਆ ਵੇਖ, ਥਾਂ ਤੋਂ ਬਾਕੀ ਚੰਗਾ ਲੱਗਾ ਜੀ।
ਵਿਖਾ ਦੇ ਯਾਰ।
ਜਵਾਬ
ਆ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਹੋਊਗਾ ਜਿਹੜਾ। ਤੇ ਉਸ ਤਰ੍ਹਾਂ ਮੁੱਲ ਕਿੰਨਾ ਕੁ ਰੱਖਣਾ ਇਹਦਾ?
ਮੁੱਲ ਵੀ ਦੀ ਛੋਟਾ ਜਿਹਾ ਹੀ ਆ, ਮੁੱਲ ਕਰਾਉਣ ਭਾਵੇਂ ਪੰਤਾਲੀ ਤੋਂ ਚਾਲੀ ਹਜ਼ਾਰ ਦੇ ਦਈਏ,
ਵੇਖ ਲਓ ਵਿੱਚ ਥੋੜੀ ਬਾਤ ਛੋਟ ਛਾਟ ਕਰਨ।
ਭਾਈ ਛੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਮੌਕੇ ਤੇ ਭਾਜੀ, ਕੋਈ ਨਹੀਂ ਕਰ ਦਾਂਗੇ ਮਾਨਤਾਨ।
ਅੱਛਾ, ਛੱਤੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਘਰੋਂ ਚਵਾ ਦੋਗੇ ਹਨਾ।
ਪੰਦਰਾਂ ਕਿਲੋ ਭਾਜੀ ਦੁੱਧ ਆਪਣਾ ਚੋ ਕੇ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ।
ਹਾਂਜੀ,
ਵਿਖਾ ਦੇ ਵੀਰ ਜੀ ਥਾਂ।
ਆਹ ਥਣ ਦੇਖ ਸਕਦੇ ਜੇ, ਇੱਕ ਵਾਰੀ ਲਾਗੇ ਤੋਂ ਦਿਖਾ ਦਿਓ ਵੀਰ ਜੀ ਚਵਾ ਕੇ ਦੁੱਧ।
ਚਵਾ ਵੀਰ ਜੀ ਐਂ ਸਾਫ ਠੰਡੀ ਸੀ।
ਤੇ ਹੁਣ ਜਿਹੜੀ ਇਸ ਤੋਂ ਬਾਅਦ ਇੱਕ ਤੁਹਾਨੂੰ ਦਿਖਾਉਣੀ ਹੈ, ਇਹ ਵੀ ਸੂਈ ਸਵਾਈ ਆ।
ਇਹ ਭਾਜੀ ਸੂਈ ਜੇ ਨੂੰ ਅਠਾਰਾਂ ਵੀਹ ਦਿਨ ਹੋ ਗਏ, ਮੈਂ ਸ਼ਾਇਦ ਮਗਰ ਜੋ। ਦੁੱਧ ਭਾਜੀ ਨੌ ਕਿਲੋ ਆਇਆ ਪੱਕਾ ਤਿਆਰ ਹੋਊਗਾ।
ਨੌ ਕਿੱਲੋ ਹੈਗਾ ਜੀ ਪੱਕਾ ਦੁੱਧ।
ਦੁੱਧ ਭਾਜੀ ਦਸ ਕਿਲੋ ਹੋਊਗਾ, ਨੌ ਕਿਲੋ ਆਪਣਾ ਮੰਨੇ।
ਬਾਕੀ ਇਹ ਵੀ ਵੀਰ ਜੀ ਠੰਡੀ ਸੀਲ, ਥਾਂ ਤੁਹਾਨੂੰ ਬਾਕੀ ਇਹਨੂੰ ਵੀ ਚੰਗਾ ਲੱਗਾ ਜੋ।
ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ, ਮੁੱਲ ਕਰਾਉਣ ਭਾਵੇਂ ਤੀਹ ਕਰਾ ਲਓ, ਜਿਹੜੀ ਵੈੜ ਦੇਣੀ ਤੇਈ ਹਜ਼ਾਰ ਰੁਪਏ ਦੇ ਦਾਂਗੇ।
ਕਿੰਨਾ ਕੁ? ਅੱਛਾ, ਤੇਈ ਹਜ਼ਾਰ ਦੀ।
ਮੌਕੇ ਤੇ ਕੋਈ ਨਹੀਂ ਭਾਜੀ, ਮਾਨ ਤਾਨ ਕਰ ਦਾਂਗੇ।
ਮਾਨ ਤਾਨ ਕਰ ਦੋਗੇ ਤੇ ਤੇਰਾ ਠੰਡੀ ਸੀਲ ਇਹ ਵੀ ਆ।
ਠੰਡੀ ਸੀਲ ਭਾਜੀ ਏਦਾਂ ਹੀ।
ਠੀਕ ਹੈ।
ਹਾਂਜੀ
ਇਹਦਾ ਵੀ ਚਵਾ ਕਹਿੰਦੇ ਦਿਖਾਈ ਦੀ ਹੈ।
ਬੰਦ ਹੋ।
ਬੰਨ
ਆ ਬੱਚਾ। ਬਾਕੀ ਇਹ ਆ ਵੀ ਆਪਣਾ ਵੇਚ ਚਾਖ ਕੇ ਖੜਿਆ ਕਰੋ।
ਆ ਵੇਖੋ ਵੀਰ ਜੀ ਥਾਂ।
ਇਹ ਬਾਕੀ ਭਾਜੀ ਤੀਜੇ ਨੰਬਰ ਤੇ ਆ ਗਈ ਜੀ ਵੈੜ, ਇਹ ਵੀ ਸੂਈ ਜੋ ਭਾਜੀ, ਇਹਨੂੰ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ। ਅੱਛਾ, ਮਹੀਨਾ ਹੋ ਗਿਆ।
ਇਹ ਪਹਿਲਾ ਸੂਆ ਵੈੜ ਸਾਡੇ ਭਾਜੀ, ਚੱਡੇ ਨਿਗਰ ਦੁੱਧ ਦੇ ਨੌ ਕਿਲੋ ਤਿਆਰ ਜੋ।
ਹੈਗਾ ਨੌ ਕਿੱਲੋ।
ਹਾਂਜੀ, ਬਾਕੀ ਚੱਡੇ ਦੀ ਥੋੜੀ ਜਿਹੀ ਟੈਟ ਜੋ, ਦੁੱਧ ਹੈਗਾ ਨੌ ਕਿਲੋ।
ਇਹ ਨਿੱਗਰ ਹਵਾਨੇ ਦੀ ਆ।
ਬਾਕੀ ਥਾਥ ਨੂੰ ਭਾਜੀ ਚੰਗਾ ਲੱਗਾ ਜੀ।
ਥਾਣੇ ਤੇ ਕੋਈ ਵੀ ਚੰਗਾ ਲੱਗਾ। ਤੇ ਇਹਦਾ ਮੁੱਲ
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ, ਮੁੱਲ ਕਰਾਉਣ ਭਾਵੇਂ ਇਹਦਾ ਤੀਹ ਕਰਾ ਲਓ, ਇਹ ਵੀ ਤੇਈ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕੁ? ਤੇਈ ਹਜ਼ਾਰ ਦੀ।
ਹਾਂਜੀ, ਕੋਈ ਨਹੀਂ ਮੌਕੇ ਤੇ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹ ਯਾਰ ਭਾਈ ਤੋਕੜ ਜਿਹਾ ਵੈੜ ਬੱਚੇ ਬਣਾ।
ਇਹਦਾ ਬੱਚਾ ਨਹੀਂ ਹੈਗਾ? ਆ ਜਾਓ, ਲੈ ਆਓ ਜੀ।
ਇਹਦੇ ਕੋਲੋਂ ਭਾਈ ਸੱਤ ਕਿਲੋ ਦੁੱਧ ਤਿਆਰ ਜੋ।
ਹੈਗਾ ਜੀ ਪੱਕਾ ਦੁੱਧ?
ਹਾਂਜੀ ਭਾਈ, ਸੱਤ ਕਿਲੋ ਦੁੱਧ ਤਿਆਰ ਹੋਊਗਾ ਥੱਲੇ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ ਕਰਾਉਣ ਨੂੰ ਪੰਦਰਾਂ ਹਜ਼ਾਰ ਕਰਾ ਲਓ, ਜਿਹੜੀ ਦੇਣੀ ਬਾਰਾਂ ਹਜ਼ਾਰ ਰੁਪਏ ਦੇ ਦਾਂਗੇ।
ਅੱਛਾ, ਬਾਰਾਂ ਹਜ਼ਾਰ ਦੀ।
ਹਾਂਜੀ, ਮੌਕੇ ਤੇ ਕੋਈ ਨਹੀਂ ਮਾਨ ਤਾਨ ਕਰ ਦਾਂਗੇ।
ਮੌਕੇ ਤੇ ਕਰ ਦੋਗੇ।
ਬਾਕੀ ਯਾਰ ਭਾਜੀ ਆਪਣੀ ਬੇਨਤੀ ਇਹੋ ਹੁੰਦੀ, ਸੋਇਆ ਸੋਇਆ ਮਾਲ ਹੁੰਦਾ ਵਾ, ਇੱਥੋਂ ਚੈੱਕ ਕਰਕੇ ਤਸੱਲੀ ਕਰਕੇ ਖੜਿਆ ਕਰੋ।
ਠੀਕ ਹੈ ਜੀ।
ਹਾਂਜੀ,
ਠੀਕ, ਇਹ ਤੁਹਾਡੇ ਘਰ ਦੀ ਹੈ ਨਾ, ਇੱਥੋਂ ਹੀ ਵੇਖ ਚ।
ਇੱਥੋਂ ਭਾਜੀ ਵੇਖ ਚਾ ਕੇ ਤਸੱਲੀ ਕਰਕੇ ਖੜਿਆ ਕਰੋ, ਭਾਵੇਂ ਵੀਡੀਓ ਕਾਲ ਤੇ ਚਵਾ ਲਿਆ ਕਰੋ ਤੇ ਭਾਵੇਂ ਇੱਥੇ ਆਣ ਕੇ ਚੋ ਲਿਆ ਕਰੋ।
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਵੀ ਇੱਥੋਂ ਹੀ ਆਪਣੀ ਤਸੱਲੀ ਕਰਕੇ ਖੜਿਆ ਕਰੋ। ਬੇਨਤੀ ਇਹ, ਜਿਹੜਾ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਪਸ਼ੂ ਖੜ ਸਕਦਾ, ਉਹੀ ਵੀਰ ਵੀਡੀਓ ਤੋਂ ਪਸ਼ੂ ਲਵੇ, ਨਹੀਂ ਤੇ ਆਪਣਾ ਕੋਈ ਭਾਵੇਂ ਲੱਗ ਬੰਨੋ ਕੋਈ ਵੇਖ ਲੇ। ਜਿਸ ਤਰ੍ਹਾਂ ਕਹਿਣ ਦਾ ਭਾਵ ਇਹ ਹੈ ਕਿ ਤਸੱਲੀ ਕਰਕੇ ਪਸ਼ੂ ਲਓ ਜੀ ਆਪਣਾ।